ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਪ੍ਰਭਾਤੀ ਮਹੱਲਾ ਤੀਜਾ ਨਿਰਗੁਣ ਯਾਰੇ ਕਉ ਬਖਸ ਲੈ ਸਵਾਮੀ ਆਪੇ ਲੈ ਮਿਲਾਈ ਤੂ ਬੇਅੰਤ ਤੇਰਾ ਅੰਤ ਨਾ ਪਾਇਆ ਸਬਦ ਦੇਹ ਗੁਜਾਈ ਜੀ ਹਰ ਜੀਵ ਤਉਦ ਵਿਟੋ ਬਾਲ ਜਾਈ ਤਨ ਮਨ ਅਰਪੀ ਤੁਧ ਆਗੈ ਰੱਖ ਸਦਾ ਰਹਾ ਸਰਨਾਈ ਰਹਾ ਆਪਨੇ ਭਾਣੇ ਵਿੱਚ ਸਦਾ ਰੱਖ ਸੁਆਮੀ ਹਰ ਨਾਮ ਦੇਹ ਵੜਿਆਈ ਪੂਰੇ ਗੁਰ ਤੇ ਭਾਣਾ ਜਾਪੈ ਅਨ ਦਿਨ ਸਹਿਜ ਸਮਾਈ ਤੇਰਾ ਭਾਣਾ ਭਗਤ ਜੇ ਤੁਧ ਭਾਵੈ ਆਪੇ ਬਖਸ ਮਿਲਾਈ ਤੇਰਾ ਭਣ ਸਦਾ ਸੁਖ ਪਾਇਆ ਗੁਰ ਤ੍ਰਿਸ਼ਨਾ ਅਗਨ 부ਝਾਈ ਗੁਰ ਪਾਤੀ ਯਮਕ ਲਾਦਨੀਆ ਗੁਰ ਤ੍ਰਿਸ਼ਨਾ ਅਗਨ 부ਝਾਈ ਜੋ ਤੂ ਕਰ ਹੈ ਸੋ ਹੋਵੇ ਕਰਤੇ ਅਵਰ ਨਾ ਕਰਣਾ ਜਾਈ ਨਾਨਕ ਨਾਵੈ ਜੀਵੜ ਅਵਰ ਨਾ ਦਾਤਾ ਪੂਰੇ ਗੌਰ ਦੇ ਪਾਈ ਪ੍ਰਭਾਤੀ ਮਹੱਲਾ ਤੀਜਾ ਗੁਰਮੁਖ ਹਰ ਸਾਲਾਹੀ ਜਿੰਨਾ ਤੈਨ ਸਲਾਹੀ ਹਰ ਜਾਤਾ ਵਿਚਹੁ ਭਰਮ ਗਿਆ ਹੈ ਦੂਜਾ ਗੁਰ ਕੈ ਸਬਦ ਪਛਾਤਾ ਹਰ ਜੀਉ ਤੂੰ ਮੇਰਾ ਇੱਕ ਸੋਈ ਤੁਧ ਜਪੀ ਤੁਧ ਸਲਾਹੀ ਗਾਤ ਮਤ ਤੁਝ ਤੇ ਹੋਈ ਰਹਾਉ ਗੁਰਮੁਖ ਸਾਨਾ ਹਨ ਸੇ ਸਾਧ ਪਾਇਨ ਮਿੱਠਾ ਅੰਮ੍ਰਿਤ ਸਾਰ ਸਦਾ ਮਿੱਠਾ ਕਦੇ ਨਾ ਫੀਂਕਾ ਗੁਰ ਸਬਦ ਦੀ ਵਿਚਾਰ ਜਿਨ ਮਿੱਠਾ ਲਾਇਆ ਸੋਈ ਜਾਣੈ ਇਸ ਬਿੱਟਹੁ ਬਲ ਜਾਈ ਸਬਦ ਸਲਾਹੀ ਸਦਾ ਸੁਖ ਦਾਤਾ ਵਿਚਹੁ ਆਪ ਗਵਾਈ ਸਤਗੁਰ ਮੇਰਾ ਸਦਾ ਹੈ ਦਾਤਾ ਜੋ ਇੱਛਾ ਸੋ ਫਲ ਪਾਈ ਨਾਨਕ ਨਾਮ ਮਿਲਾ ਵਡਿਆਈ ਗੁਰ ਸਬਦੀ ਸੱਚ ਪਾਈ ਪ੍ਰਭਾਤੀ ਮਹੱਲਾ ਤੀਜਾ ਜੋ ਤੇਰੀ ਸਰਣਾਈ ਹਰ ਜੀਉ ਪ੍ਰਭਾਤੀ ਮਹੱਲਾ ਤੀਜਾ ਇਹ ਮਹੱਲਾ ਲੱਲੇ ਦੇ ਹੇਠਾਂ ਨਾ ਛੋਟਾ ਅੰਕ ਦੇ ਵਿੱਚ ਪਾਂਜਾ ਵੀ ਹੈਗਾ ਪਰ ਇਹ ਕੋਥੀਆਂ ਤੇ ਛਪਿਆ ਨਹੀਂ ਪ੍ਰਾਪਤਨ ਸਰੂਪਾਂ ਚ ਹੈ ਕਿਉਂਕਿ ਇਹ ਸ਼ਬਦ ਜਿਹੜਾ ਤੀਸਰੇ ਪਾਸ਼ਾ ਮਹਾਰਾਜ ਸਾਹਿਬ ਨੇ ਉਚਾਰਨ ਕੀਤਾ ਇਹਹੀ ਸ਼ਬਦ ਪੰਜਵੇਂ ਪਾਸ਼ਾ ਮਹਾਰਾਜ ਨੇ ਵੀ ਉਚਾਰਨ ਕੀਤਾ ਪਰ ਮਹਾਰਾਜ ਨੇ ਮੁੱਖ ਤੀਸਰੇ ਪਾਸ਼ਾ ਦਾ ਰੱਖਿਆ ਹੈ ਤੇ ਇਹਠਾ ਪਾਂਜਾ ਲਿਖ ਦਿੱਤਾ ਹੈ ਇਸ ਕਰਕੇ ਇਹ ਸੰਪਰਦਾਇ ਚ ਦੱਸਿਆ ਜਾਂਦਾ ਹੈ ਵੀ ਇਹ ਤੀਸਰੇ ਪਾਸ਼ਾ ਨੇ ਵੀ ਸ਼ਬਦ ਉਚਾਰਨ ਕੀਤਾ ਤੇ ਪੰਜਵੇਂ ਪਾਸ਼ਾ ਨੇ ਵੀ ਨਵੀਨ ਕੋਥੀਆਂ ਚ ਉਹ ਕੱਟ ਦਿੱਤਾ ਹੈ ਹੀਠਾਂ ਪਾਜਾ ਕਿ ਸ਼ਾਇਦ ਗਲਤ ਛਪਿਆ ਇਸ ਕਰਕੇ ਲੱਲੇ ਦੇ ਹੀਠਾਂ ਛੋਟੇ ਦੇ ਰੂਪ ਦੇ ਵਿੱਚ ਗੁਰਮੁਖੀ ਗਣਤੀ ਦੇ ਵਿੱਚ ਪਾਜਾ ਹੈ ਪ੍ਰਭਾਤੀ ਮਹੱਲਾ ਤੀਜਾ ਉਚਾਰਨ ਤੀਜਾ ਹੀ ਹੈ ਪ੍ਰਭਾਤੀ ਮਹੱਲਾ ਤੀਜਾ ਜੋ ਤੇਰੀ ਸਰਣ ਆਈ ਹਰ ਜੀਉ ਤੈਨ ਤੂੰ ਰਾਖਣ ਜੋਗ ਤਉ ਤੇਵਡ ਮੈਂ ਅਵਰ ਨ ਸੂਝੈ ਨਾ ਕੋ ਹੋਆ ਨ ਹੋਗ ਹਰ ਜੀਵ ਸਦਾ ਤੇਰੀ ਸਰਣਾਈ ਝਿਉ ਪਾਲੈ ਤਿਉ ਰਖੁ ਮੇਰੇ ਸੁਆਮੀ ਏਹ ਤੇਰੀ ਵਡਿਆਈ ਰਹਾਉ ਜੋ ਤੇਰੀ ਸਰਣਾਈ ਹਰ ਜੀਵ ਤੈਨ ਕੀ ਕਰਹਿ ਪ੍ਰਤਪਾਲ ਆਪ ਕਿਰਪਾ ਕਰ ਰੱਖ ਹਰ ਜੀਵ ਓਹ ਨਾ ਸਕੈ ਜਮ ਕਾਲ ਤੇਰੀ ਸਰਣਾਈ ਸੱਚੀ ਹਰ ਜੀਵ ਨਾ ਓਹ ਘਟੈ ਨਾ ਜਾਇ ਜੋ ਹਰ ਛੋੜ ਦੂਜੈ ਭਾਇ ਲਾਗੈ ਓਹ ਜੰਮੈ ਤੈ ਮਾਰੇ ਜਾਇ ਜੋ ਤੇਰੀ ਸਰਣਾਈ ਹਰ ਜੀਵ ਤੈਨਾ ਦੂਖ ਭੂਖ ਖਿਚ ਨਾਹਿ ਕਿਨਾ ਦੁਖ ਭੂਖ ਕੇਸ ਨਾ ਨਾਨਕ ਨਾਮ ਸਲਾਹ ਹੈ ਸਦਾ ਤੂੰ ਸੱਚੇ ਸ਼ਬਦ ਸਮਾਹ ਵਾਹਿਗੁਰੂ ਜੀ ਕਾ ਕਾਲ ਸਾਹਿਬ ਕਰਾਈ ਵਾਹਿਗੁਰੂ ਜੀ ਕੀ ਫਤਿਹ